ਸਾਡੇ ਆਪਾਂ ਜਿਹੜੇ ਸਾਡੇ ਮੇਰੇ ਮੇਜਰ ਇਸ਼ੂ ਕੀ ਹੈ ਕਿ ਜਿਹੜੀ ਪਰਚੇ ਔਰ ਪਰਨੇ ਦੀ ਰਾਜਨੀਤੀ ਹੈਗੀ ਹੈ, ਕਿਉਂਕਿ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ ਇੱਥੋਂ ਦੇ, ਬੀਬੀ ਇੰਦਰਜੀਤ ਕੌਰ ਮਾਨ, ਉਹ ਅਕਾਲੀ ਦਲ ਦੇ ਵਿੱਚੋਂ ਆਏ ਆ ਔਰ ਅਕਾਲੀ ਦਲ ਦੀ ਇਹ ਬਹੁਤ ਪੁਰਾਣੀ ਰੀਤ ਹੈ ਵੀ ਲੋਕਾਂ ਨੂੰ ਡਰਾਇਆ ਜਾਵੇ, ਉਹਨਾਂ ਤੇ ਪਰਚੇ ਕੀਤੇ ਜਾਣ ਤੇ ਜਿਹੜਾ ਪਰਚੇ ਤੋਂ ਡਰ ਜਾਏ ਉਹਦੇ ਪਰਨਾ ਪਾ ਲਿਆ ਜਾਵੇ। ਇੱਕ ਇਹ ਮੇਰਾ ਇਸ਼ੂ ਅੱਜ ਵੱਡਾ ਕੀ ਹੈ ਕਿ ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਭੈਣ ਜੀ ਨਿਸ਼ਾ ਆਪਣੇ ਕੁਝ ਸਾਥੀਆਂ ਨਾਲ ਸਾਡੀ ਪਾਰਟੀ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜਲੰਧਰ 'ਚ ਇਹਨਾਂ ਨੂੰ ਸ਼ਾਮਲ ਕੀਤਾ ਸੀ। ਇਹ ਸਾਡੇ ਪੁਰਸ਼ੋਤਮ ਸੋਂਧੀ ਜੀ ਜਲੰਧਰ ਤੋਂ ਹੈਗੇ ਨੇ ਔਰ ਰਾਜਕੁਮਾਰ ਵੇਰਕਾ ਜੀ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਸੀਗਾ। ਪਰ ਇਹਨਾਂ ਦੇ ਜਿਹੜੇ ਸਾਥੀ ਸਾਡੇ ਨਾਲ ਸ਼ਾਮਲ ਹੋਏ ਸੀ, ਉਹਨਾਂ ਦੇ ਉੱਤੇ ਕੋਈ ਨਜਾਇਜ਼ ਪਰਚਾ ਪਰਸੋਂ ਨੂੰ ਇਹਨਾਂ ਨੇ ਪਾਇਆ ਹੈ, ਜਿਹਦੇ ਵਿੱਚ ਕੋਈ ਇਹਨਾਂ ਨੇ ਸ਼ਰਾਬ ਦੀ ਗੱਲ ਕੀਤੀ ਹੈ। ਸਾਡੇ ਕੋਲ ਉਹਦੀ ਵੀਡੀਓ ਰਿਕਾਰਡਿੰਗ ਦੇਖੀ ਹੈ। ਉਹਨਾਂ ਦੇ ਘਰ ਦੇ ਵਿੱਚ ਕੁਛ ਜਿਹੜੀ ਆ ਲੀਗਲ ਸ਼ਰਾਬ ਜ਼ਰੂਰ ਪਾਈ ਗਈ, ਪਰ ਉਹਦੇ ਵਿੱਚ ਇਹਨਾਂ ਨੇ ਜਿਹੜਾ FIR ਦੀ ਕਾਪੀ ਕੱਲ੍ਹ ਦੇਖਣ ਨੂੰ ਮਿਲੀ ਹੈ, ਉਹਦੇ ਵਿੱਚ ਜਿਹੜੀ ਦੇਸੀ ਸ਼ਰਾਬ ਔਰ ਕਈ ਕੁਛ ਪਾ ਕੇ ਕੀਤਾ ਹੈ। ਉਹਦੇ ਲਈ ਮੈਂ ਪੰਜਾਬ ਪੁਲਿਸ ਨੂੰ ਔਰ ਇੱਥੇ ਦੇ ਮੌਜੂਦਾ ਅਫਸਰਾਂ ਨੂੰ ਇਹ ਸਖਤ ਚੇਤਾਵਨੀ ਦਿੰਦਾ ਕਿ ਜੇ ਉਹ ਇੱਦਾਂ ਦੇ ਕੰਮ ਕਰਨਗੇ ਤੇ ਅਸੀਂ ਉਹਦੇ ਖਿਲਾਫ ਆਵਾਜ਼ ਉਠਾਵਾਂਗੇ। ਜੇ ਕੋਈ ਸਾਡਾ ਸਾਥੀ ਗਲਤ ਹੈ ਜਾਂ ਉਹਦੀ ਜੋ ਗਲਤੀ ਹੈ ਉਨੀ ਉਹਨੂੰ ਸਜ਼ਾ ਦਿੱਤੀ ਜਾਵੇ ਜਾਂ ਉਨਾ ਉਹਦੇ ਤੇ ਐਕਸ਼ਨ ਹੋਵੇ, ਉਹਦੇ ਲਈ ਅਸੀਂ ਕਦੀ ਵੀ ਨਹੀਂ ਰੋਕਾਂਗੇ ਜੇ ਕੋਈ ਗੈਰ ਕਾਨੂੰਨੀ ਕੰਮ ਹੋਇਆ। ਪਰ ਜੇ ਮੰਨ ਲਓ ਕਿਸੇ ਦੇ ਉੱਤੇ ਕੋਈ ਗਲਤ ਹੋਇਆ, ਉਹਦੇ ਲਈ ਅਸੀਂ ਆਪਣੀ ਇੱਕ ਮੀਟਿੰਗ ਰੱਖੀ ਹੈ। ਅੱਜ ਸ਼ਾਮ ਨੂੰ ਅਸੀਂ ਉਹਨਾਂ ਨੂੰ ਮਿਲ ਰਹੇ ਹਾਂ। ਜੇ ਇਹ ਪਰਚੇ ਨੂੰ ਠੀਕ ਨਾ ਕੀਤਾ ਗਿਆ, ਜੋ ਉਹਦੇ ਵਿੱਚ ਵਾਧਾ ਕੀਤਾ ਗਿਆ ਨਜਾਇਜ਼ ਤੌਰ ਤੇ, ਤੇ ਅਸੀਂ ਕੱਲ੍ਹ SSP ਦਫ਼ਤਰ ਜਲੰਧਰ ਦੇ ਵਿੱਚ ਧਰਨਾ ਵੀ ਦਿਆਂਗੇ।
SSP ਸਾਹਿਬ ਨਾਲ ਤੁਹਾਡੀ ਕੋਈ ਗੱਲ ਹੋਈ ਇਸ ਬਾਰੇ?
ਮੇਰੀ SSP ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਮੈਂ ਉਹਨਾਂ ਨੂੰ ਕਿਹਾ, ਜੇ ਤੁਸੀਂ ਪੜਤਾਲ ਕਰ ਰਹੇ ਹੋ ਤੇ ਤੁਸੀਂ ਪਹਿਲਾਂ ਇੰਨਾ ਜ਼ਿਆਦਾ ਕਿਉਂ ਲਿਖਿਆ? ਮੈਂ ਉਹਨਾਂ ਤੋਂ ਅੱਜ ਦਾ ਟਾਈਮ ਮੰਗਿਆ ਸੀ, ਪਰ ਉਹਨਾਂ ਨੇ ਕਿਹਾ ਕਿ ਸਾਡੇ ਚੀਫ ਮਿਨਿਸਟਰ ਸਾਹਿਬ ਇੱਥੇ ਆ ਰਹੇ ਆ, ਮੇਰੇ ਦਿਹਾਤੀ ਏਰੀਆ ਦੇ ਪ੍ਰੋਗਰਾਮ, ਮੈਂ ਅੱਜ ਇੱਥੇ ਹੈ ਨਹੀਂ। ਸੋ ਕੱਲ੍ਹ ਅਸੀਂ ਉਹਨਾਂ ਦੇ ਕੋਲ ਜਾ ਕੇ ਇਹ ਸਾਰੀ ਜਿਹੜੀ ਗੱਲ ਹੈ ਉਹ ਰੱਖਾਂਗੇ। ਸੋ ਪਹਿਲੀ ਤਾਂ ਇਹ ਗੱਲ ਹੈਗੀ ਹੈ ਆਪਣੀ ਕਿ ਜਿਹੜਾ ਇਹ ਡਰਾਉਣ ਧਮਕਾਉਣ ਦਾ ਕੰਮ ਹੈ, ਇਹ ਬੀਬੀ ਜੀ ਨੂੰ ਬੰਦ ਕਰਨਾ ਚਾਹੀਦਾ ਹੈ। ਇਹ ਲੋਕ ਰਾਜ ਹੈ, ਲੋਕ ਰਾਜ ਦੇ ਵਿੱਚ ਉਹ ਆਪਣਾ ਜੋ ਪੋਜ਼ੀਟਿਵ ਪ੍ਰਚਾਰ ਜਾਂ ਆਪਣੇ ਪਿਆਰ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਆ, ਕੋਈ ਵੀ ਪਾਰਟੀ ਜੋੜਨਾ ਚਾਹੁੰਦੀ ਹੈ, ਉਹ ਇੱਕ ਸਾਡਾ ਸੰਵਿਧਾਨਿਕ ਅਧਿਕਾਰ ਹੈ। ਪਰ ਜੇ ਇੱਦਾਂ ਜ਼ੋਰ ਜ਼ਬਰਦਸਤੀ ਔਰ ਬਾਹਾਂ ਮਰੋੜ ਕੇ, ਕਿਉਂਕਿ ਪਿਛਲੀ ਜਿਹੜੀ ਜਿਮਨੀ ਚੋਣ ਸੀਗੀ, ਉਹਦੇ ਵਿੱਚ ਅਸੀਂ ਦੇਖਿਆ ਕਿ ਸਾਡੇ ਬਹੁਤ ਸਾਰੇ ਸਰਪੰਚਾਂ, ਪੰਚਾਂ ਨੂੰ ਜਬਰਨ ਵੋਟਾਂ ਪਵਾਈਆਂ ਗਈਆਂ ਸੀ, ਪਰ ਹੁਣ ਅਸੀਂ ਬਿਲਕੁਲ ਸੁਚੇਤ ਹੈ ਔਰ ਹਰ ਵਰਕਰ ਦੇ ਮਗਰ ਅਸੀਂ ਖੜ੍ਹਨ ਨੂੰ ਅੱਜ ਵਚਨਬੱਧ ਹੈ। ਇਹ ਇੱਕ ਇਸ਼ੂ ਸੀਗਾ। ਦੂਜਾ ਇਸ਼ੂ ਮੇਰਾ ਸੀਗਾ, ਇਸ ਸ਼ਹਿਰ ਦੇ ਵਿੱਚ ਜਿਹੜੀ ਗੱਲ ਕਰਦੀ ਹੈ ਇਹ ਝਾੜੂ ਦੀ ਸਰਕਾਰ ਜਦੋਂ ਤੋਂ ਆਈ ਹੈ, ਆ ਤੁਹਾਡੇ ਅਖਬਾਰਾਂ ਦੀਆਂ ਕੁਝ ਹੈਡਲਾਈਨਸ ਨੇ ਜਿਹਦੇ ਵਿੱਚ ਤੁਸੀਂ ਦੇਖ ਲਓ, ਪੈਟਰੋਲ ਪੰਪ, ਆ ਸਕੂਲ ਸਾਡਾ 100 ਸਾਲ ਪੁਰਾਣਾ ਸਕੂਲ ਜਿਹੜਾ DAV school ਹੈ, ਉੱਥੋਂ ਲੋਕ ਸਮਾਨ ਲੈ ਗਏ। ਆ ਪਰਸੋਂ ਇੱਥੇ ਮਾਤਾ ਵਿਚਾਰੀ ਕੰਨ ਖੂਨੋ ਖੂਨ ਹੋਈ ਸੀ, ਉਹਦੇ ਕੰਨ ਦੀ ਵਾਲੀ ਲਾਹ ਕੇ ਲੈ ਗਏ। ਅੱਜ ਪਤਾ ਲੱਗਿਆ ਕਿ ਇੱਕ ਹੋਰ ਸਕੂਲ ਲੁੱਟਿਆ ਗਿਆ। ਇਹ ਤੋਂ ਬਿਨਾਂ ਦਿਨ ਦਿਹਾੜੇ ਨੂਰ ਮਹਿਲ ਦੇ ਵਿੱਚ ਪੈਟਰੋਲ ਪੰਪ ਲੁੱਟ ਕੇ ਲੈ ਗਏ। ਆਹ ਦੇਖੋ, ਨੂਰ ਮਹਿਲ ਦੇ ਵਿੱਚ ਜਿਹੜੀ ਹੈਡਲਾਈਨ ਹੈ ਇਹ ਕੀ ਹੈ ਕਿ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਚੋਰੀਆਂ ਔਰ ਵਾਰਦਾਤਾਂ ਹੋ ਰਹੀਆਂ। ਇਹ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਇਹਦੇ ਤੋਂ ਬਿਨਾਂ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਜਦੋਂ ਵੀ ਸਾਡੇ MLA ਸਾਹਿਬ ਇੱਥੇ ਆਉਂਦੇ ਆ, ਉਹ ਗੱਲ ਕਰਦੇ ਆ ਕਿ 5 ਕਰੋੜ ਰੁਪਈਆ ਨਗਰ ਕੌਂਸਲ ਨੂੰ ਮੈਂ ਦੇ ਦੂੰ ਔਰ ਨਗਰ ਕੌਂਸਲ ਨੂੰ ਮੈਂ ਦਿੱਤਾ, ਜਿਹਦੇ ਲਈ ਉਹ ਡਿਵੈਲਪਮੈਂਟ ਦੀ ਗੱਲ ਕਰਦੇ ਆ। ਮੇਰੇ ਨਾਲ ਪ੍ਰਧਾਨ ਜੀ ਬੈਠੇ ਆ। ਜਦੋਂ ਤੋਂ ਇਹ ਸਰਕਾਰ ਆਈ ਹੈ, ਉਦੋਂ ਤੋਂ ਕੋਈ ਵੀ ਐਡੀਸ਼ਨਲ ਐਕਸਟਰਾ ਫੰਡ ਇਸ ਸਰਕਾਰ ਤੋਂ ਨਹੀਂ ਆਇਆ। ਜੋ ਬਣਦਾ ਨਕੋਦਰ ਕੌਂਸਲ ਦਾ ਸੀਗਾ, ਉਹ ਵੀ ਪੈਸੇ ਹਜੇ ਤੱਕ ਪੂਰੇ ਨਹੀਂ ਪਹੁੰਚੇ। 5 ਕਰੋੜ ਬਹੁਤ ਦੂਰ ਦੀ ਗੱਲ ਹੈ। ਜੇ ਕੋਈ ਛੋਟ-ਮੋਟ ਗ੍ਰਾਂਟ ਆਈ ਵੀ ਹੈ, ਉਹਨੂੰ ਆਪਾਂ ਜਿਹੜੀ ਸਰਕਾਰ ਨੂੰ ਉਸ ਨਾਲ ਡਿਵੈਲਪਮੈਂਟ ਐਡੇ ਵੱਡੇ ਸ਼ਹਿਰ ਦੀ ਨਹੀਂ ਕਰਾਈ ਜਾ ਸਕਦੀ। ਮੈਂ ਸਮਝਦਾ ਹਾਂ ਕਿ ਜਦੋਂ ਸਾਡੀ ਸਰਕਾਰ ਜਾਣ ਵਾਲੀ ਸੀ, ਸਾਡੇ ਗੰਨਾ ਮਿੱਲ ਵਾਲਿਆਂ ਨੇ ਜਿਹੜੇ ਸਾਡੀ ਰਿਕੁਐਸਟ ਕੀਤੀ ਸੀ ਕਿ ਇਹ ਸੜਕ ਨਾ ਪਾਈ ਜਾਵੇ ਕਿਉਂਕਿ ਟਰਾਲੀਆਂ ਦੀ ਆਵਾਜਾਈ ਰੁਕ ਜਾਏਗੀ, ਔਰ 2022 ਦੀ ਫਰਵਰੀ ਦੇ ਵਿੱਚ ਜਿਹੜਾ ਪੈਸਾ ਕਾਂਗਰਸ ਸਰਕਾਰ ਨੇ ਦਿੱਤਾ ਸੀ, ਉਹਦੇ ਨਾਲ ਜਿਹੜਾ ਸਾਡਾ ਬਾਈਪਾਸ ਵਾਲਾ ਰੋਡ ਬਣਿਆ ਹੈ। ਔਰ ਜੇ ਤੁਸੀਂ ਯਾਦ ਹੋਵੇ, ਕੋਈ ਸਾਥੀਆਂ ਨੇ ਕਵਰ ਵੀ ਕੀਤਾ ਹੋਊਗਾ, ਉਹ ਅਸੀਂ ਸ਼ੁਰੂ ਕਰਾਈ ਸੀ ਸੜਕ ਬਣਨੀ ਆਪਣੇ ਰਵਿਦਾਸਪੁਰੇ ਦੇ ਕੋਲ। ਇਹਦੇ ਤੋਂ ਬਿਨਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਮਾਲੜੀ ਗੇਟ ਰੋਡ ਬਣੀ ਜਦੋਂ ਤੋਂ ਇਹ ਸਰਕਾਰ ਆਈ, ਰੇਲਵੇ ਰੋਡ ਬਣੀ, ਨਵੀਂ ਆਬਾਦੀ ਰੋਡ ਬਣੀ, ਬਾਜ਼ੀਗਰ ਬਸਤੀ ਦੀ ਰੋਡ ਬਣੀ ਔਰ ਇੱਕ ਸਾਡੇ ਪਾਣੀ ਵਾਲੀ ਚੱਕੀ ਦੇ ਕੋਲ ਸੜਕ ਬਣੀ। ਪਰ ਇਹ ਪੰਜ ਦੀਆਂ ਪੰਜ ਸੜਕਾਂ ਸਾਡੇ ਨਗਰ ਨਿਗਮ ਦੇ ਬਜਟ ਚੋਂ ਬਣੀਆਂ। ਇਹਦੇ 'ਚ ਇੱਕ ਵੀ ਪੈਸਾ ਪੰਜਾਬ ਸਰਕਾਰ ਦੀ ਕੋਈ ਇਹਦੇ 'ਚ ਕੰਟਰੀਬਿਊਸ਼ਨ ਜਿਹੜੀ ਹੈ ਉਹ ਨਹੀਂ ਹੈਗੀ। ਇੱਕ ਗੱਲ ਹੋਈ ਸੀ, ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਕੀਤੀ ਸੀ, ਉਹ ਕੀਤੀ ਸੀ ਨਸ਼ਿਆਂ ਦੀ ਗੱਲ ਕੀਤੀ ਸੀ। ਜਿਹੜੀ ਨਸ਼ਿਆਂ ਦੀ ਗੱਲ ਹੈ, ਉਹ ਤੁਸੀਂ ਅੱਜ ਦੇਖ ਲਓ, ਜਿਹੜੇ ਘਰ ਜਾਂਦੇ ਆ ਉਹ ਇਹ ਕਹਿੰਦੇ ਆ ਕਿ ਜਿਹੜਾ ਘਰ ਘਰ ਆਟਾ ਪਹੁੰਚਾਉਣ ਦੀ ਇਹ ਗੱਲ ਕਰਦੇ ਆ, ਆਟਾ ਤਾਂ ਨਹੀਂ ਪਹੁੰਚ ਰਿਹਾ, ਪਰ ਅੱਜ ਕੱਲ੍ਹ ਬਹੁਤ ਟੈਲੀਫੋਨ ਦੇ ਉੱਤੇ ਹੀ ਨਸ਼ਾ ਜਿਹੜਾ ਉਹ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਸੋ ਮੈਂ ਜਿਹੜੀ ਸਾਡਾ ਪ੍ਰਸ਼ਾਸਨ ਹੈ ਉਹਨੂੰ ਇਹ ਰਿਕੁਐਸਟ ਕਰੂੰਗਾ ਕਿ ਜਿਹੜੇ ਘਰ ਘਰ ਖਰਾਬ ਹੋ ਰਹੇ ਹੈ, ਜਿਨ੍ਹਾਂ ਦੇ ਵਿੱਚ ਇਹ ਐਡੀ ਵੱਡੀ ਤੰਗੀ ਆ ਰਹੀ ਹੈ, ਕਿ ਤੁਸੀਂ ਜਿਹੜੇ ਹੈ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ ਇਹਨੂੰ ਠੱਲ੍ਹ ਪਾਈ ਜਾਵੇ। ਔਰ ਮੈਂ ਇਲੈਕਸ਼ਨ ਕਮਿਸ਼ਨ ਦੇ ਅੱਗੇ ਵੀ ਦਰਖਾਸਤ ਕਰੂੰਗਾ ਕਿ ਅਸੀਂ ਦੇਖ ਰਹੇ ਹਾਂ ਕਿ ਹੁਣ ਹੋਰ ਵੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਨਸ਼ਾ ਸਮੱਗਰੀ ਹੈ ਉਹ ਸਾਡੇ ਇੱਥੇ ਨਕੋਦਰ ਹਲਕੇ ਵਿੱਚ ਪਹੁੰਚ ਰਿਹਾ। ਇਹ ਤੋਂ ਬਿਨਾਂ ਇਹਨਾਂ ਨੇ ਵੱਡੀ ਗੱਲ ਰੇਤਾ ਦੀ ਕੀਤੀ ਸੀ। ਮੇਰਾ ਖਿਆਲ ਨਕੋਦਰ ਜਿਹੜਾ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਆਪਾਂ ਮਹਿਤਪੁਰ ਜਾਂਦੇ ਸੀ, ਟਰਾਲੀ ਭਰ ਲਿਆਉਂਦੇ ਸੀ, ਉਹਦੇ ਬਾਅਦ ਰੇਤਾ ਦਾ ਰੇਟ ਜੋ ਕਾਂਗਰਸ ਵਿੱਚ ਚੰਨੀ ਸਰਕਾਰ ਜੀ, ਜੋ ਚੰਨੀ ਸਾਹਿਬ ਨੇ ਘਟਾਇਆ ਸੀ, ਉਹ ਜਿਹੜੀ ਗੱਲ ਹੈਗੀ ਆ ਉਹ ਬਿਲਕੁਲ ਨਹੀਂ ਰਹੀ। ਅੱਜ ਤੁਸੀਂ ਨਕੋਦਰ ਸ਼ਹਿਰ ਦੇ ਵਿੱਚ ਹੀ ਰੇਤਾ ਦਾ ਰੇਟ ਪਤਾ ਕਰ ਲਓ ਤੇ ਅਸਮਾਨ ਦੀਆਂ ਬੁਲੰਦੀਆਂ ਦੇ ਉੱਤੇ ਉਹ ਰੇਟ ਜਿਹੜਾ ਹੈ ਉਹ ਚੱਲ ਰਿਹਾ। ਇਹਦੇ ਤੋਂ ਬਿਨਾਂ ਇੱਕ ਇਹ ਬਹੁਤ ਵੱਡੀ ਗੱਲ ਕਰਦੇ ਆ, ਜ਼ੀਰੋ ਬਿੱਲ, ਜ਼ੀਰੋ ਬਿੱਲ। ਮੈਂ ਬਹੁਤ ਸਾਰੇ ਪਿੰਡਾਂ 'ਚ ਵੀ ਗਿਆ, ਤੁਸੀਂ ਉਦੋਂ ਦੇਖਿਆ ਹੋਣਾ ਕਾਂਗੜੇ ਦੇ ਵਿੱਚ ਬੀਬੀਆਂ ਨੇ ਲਾਈਵ ਹੋਏ, ਹੋਰ ਵੀ ਪਿੰਡਾਂ ਦੇ ਵਿੱਚ ਮਿਲਿਆ। ਇਹ ਨਵਾਂ ਇੱਕ ਫਾਰਮੂਲਾ ਇਹਨਾਂ ਨੇ ਕੱਢਤਾ, ਜਿਹੜਾ ਕਿ ਇੱਕ ਵਪਾਰਕ ਫਾਰਮੂਲਾ ਹੈ ਕਿ 300 ਯੂਨਿਟ ਤੱਕ ਤਾਂ ਤੇਰੇ ਮਾਫ ਹੈ, ਪਰ ਜੇ 301 ਹੋ ਜਾਂਦੇ ਆ, ਉਹ ਬੰਦੇ ਨੂੰ ਵਿਚਾਰੇ ਨੂੰ ਸਮਝ ਨਹੀਂ ਆਉਂਦੀ, ਉਹਨੂੰ ਇੱਕ ਬਿੱਲ ਆ ਜਾਂਦਾ ਹੈ, ਗਾਂਹ ਭਾਵੇਂ ਉਹਦੇ 200 ਹੀ ਆਈ ਜਾਂਦੇ ਆ, ਉਹ ਬਿੱਲ ਵਿਚਾਰੇ ਮਾਤੜ ਨੂੰ ਸਮਝ ਨਹੀਂ ਆਈ ਹੁੰਦੀ, ਉਹ ਜੁਰਮਾਨੇ ਪੈ ਪੈ ਕੇ ਲੱਖਾਂ ਹਜ਼ਾਰਾਂ 'ਚ ਪਹੁੰਚ ਰਿਹਾ। ਸੋ ਸਾਡੀ ਜਦੋਂ ਸਰਕਾਰ ਸੀਗੀ, ਅਸੀਂ ਜੇ 200 ਯੂਨਿਟ ਮਾਫ ਕੀਤੇ ਸੀ ਤੇ 200 ਯੂਨਿਟ ਤੱਕ ਮਾਫ ਸੀ, ਉਹਦੇ ਉੱਪਰਲੇ ਜਿਹੜੇ ਬਿੱਲ ਸੀ, ਉਹਦੇ ਜਿਹੜੇ ਪੈਸੇ ਸੀ ਉਹ ਲਏ ਜਾਂਦੇ ਸੀ। ਇਹਦੇ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤੇ ਜਿਹੜੀ ਬਿਜਲੀ ਦਾ ਰੇਟ ਸੀ ਉਹ 3 ਰੁਪਏ ਯੂਨਿਟ ਮਗਰ ਸਾਰੇ ਵਰਗਾਂ ਦੇ ਲਈ ਚੰਨੀ ਸਰਕਾਰ ਨੇ, ਜਦੋਂ ਕਾਂਗਰਸ ਗਵਰਨਮੈਂਟ ਸੀ, ਉਹਨਾਂ ਨੇ ਘਟਾਇਆ ਸੀ। ਉਹਦੇ ਤੋਂ ਬਿਨਾਂ ਆਪਾਂ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਔਰ ਇਹਨਾਂ ਦੀਆਂ ਕੰਪੈਰੀਜ਼ਨ ਦੀਆਂ। ਅੱਜ ਤੁਹਾਡੇ ਸਿਰਫ ਅਸੀਂ ਇਸ ਕਰਕੇ ਤੁਹਾਡੇ ਵਿੱਚ ਆਏ ਹਾਂ ਕਿ ਅਸੀਂ ਇੱਕ ਤਾਂ ਇਹ ਜਿਹੜੀ ਜ਼ੋਰ ਜ਼ਬਰਦਸਤੀ ਦੀ ਰਾਜਨੀਤੀ ਹੈ, ਇਹਦਾ ਵਿਰੋਧ ਕਰਦੇ ਹਾਂ ਔਰ ਅਸੀਂ ਬੜੇ ਤਕੜੇ ਹੋ ਕੇ ਇਹ ਜਿਹੜਾ ਆ ਵੀ ਜਿਹੜਾ ਇਹਨਾਂ ਨੇ FIR ਕੀਤੀ ਹੈ, ਇਹਨੂੰ ਅਸੀਂ ਬਹੁਤ ਸੀਰੀਅਸਲੀ ਲਵਾਂਗੇ, ਇਹਦੀ ਅਸੀਂ ਆਪਣੀ ਜਾਂਚ ਪੜਤਾਲ ਕਰਾਂਗੇ ਔਰ ਜੋ ਹੱਕ ਬਣਦਾ ਹੈ ਉਹ ਅਸੀਂ ਪਰਿਵਾਰ ਨੂੰ ਲੈ ਕੇ ਦਿਆਂਗੇ। ਇਹਦੇ ਤੋਂ ਬਿਨਾਂ ਜੋ ਡਿਵੈਲਪਮੈਂਟ ਲਈ ਇਹ ਰੋਜ਼ ਝੂਠ ਬੋਲਦੇ ਨੇ, ਇਹ ਇਹਨਾਂ ਨੂੰ ਝੂਠ ਜਿਹੜਾ ਬੋਲਣਾ ਬੰਦ ਕਰ ਦੇਣਾ ਚਾਹੀਦਾ ਹੈ। ਮੈਂ ਤੁਹਾਨੂੰ ਇਹ ਕਹਿੰਦਾ ਕਿ ਜਦੋਂ ਆਪਾਂ ਜਲੰਧਰ ਤੱਕ ਜਾਂਦੇ ਹਾਂ, ਰਾਹ ਦੇ ਵਿੱਚ ਕਿੰਨੇ ਬੋਰਡ ਔਰ ਕਿੰਨੇ ਮੈਸੇਜ ਤੁਹਾਡੇ ਫੋਨ ਤੇ ਆ ਜਾਂਦੇ ਆ ਕਿ ਅਸੀਂ 40,000 ਨੌਕਰੀਆਂ ਦਿੱਤੀਆਂ। ਜੇ 40,000 ਨੌਕਰੀਆਂ ਆਪਾਂ ਦਿੱਤੀਆਂ ਤੇ 117 ਹਲਕੇ ਹੈ ਤੇ ਸਾਡੇ ਹਲਕੇ ਦੀਆਂ ਵੀ ਉਸ ਹਿਸਾਬ ਦੇ ਨਾਲ ਕੋਈ 400 ਨੌਕਰੀਆਂ ਜਿਹੜੀਆਂ ਉਹ ਨਕੋਦਰ ਹਲਕੇ ਦੀਆਂ ਬਣਦੀਆਂ। ਮੈਂ ਸਵਾਲ ਕਰਦਾ ਸਾਡੇ ਮੌਜੂਦਾ MLA ਸਾਹਿਬ ਨੂੰ, ਉਹ ਜਿਹੜੇ 400 ਨੌਕਰੀਆਂ ਨਕੋਦਰ ਹਲਕੇ ਦੇ ਵਿੱਚ ਉਹਨਾਂ ਨੇ ਪੱਕੇ ਤੌਰ ਤੇ ਦਿੱਤੀਆਂ, ਉਹਦੀ ਉਹ ਲਿਸਟ ਜਾਰੀ ਕਰਨ ਤਾਂ ਜੋ ਅਸੀਂ ਵੀ ਉਹਨਾਂ ਬੰਦਿਆਂ ਦੇ ਦਰਸ਼ਨ ਕਰ ਸਕੀਏ ਜਿਨ੍ਹਾਂ ਨੂੰ ਉਹ ਪੱਕੀ ਨੌਕਰੀ ਮਿਲੀ ਹੈ। ਆਹ ਹੋਰ ਡਿਵੈਲਪਮੈਂਟ ਦੀਆਂ ਬੜੀਆਂ ਗੱਲਾਂ ਜਿਹੜੀਆਂ ਆਪਾਂ ਕਰ ਸਕਦੇ ਹਾਂ, ਪਰ ਅੱਜ ਮੇਜਰ ਜਿਹੜੀਆਂ ਚਾਰ ਪੰਜ ਗੱਲਾਂ ਲਈ ਅਸੀਂ ਤੁਹਾਨੂੰ ਅੱਜ ਤਕਲੀਫ ਦਿੱਤੀ ਸੀ ਔਰ ਤੁਹਾਡਾ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਐਡੇ ਸ਼ਾਰਟ ਨੋਟਿਸ ਤੇ ਆਏ ਹੋ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਗੱਲ ਹੁੰਦੀ ਹੈ ਜਦੋਂ ਵੀ MLA ਸਾਹਿਬ ਕਹਿੰਦੇ ਕਿ ਮੈਨੂੰ ਕੌਂਸਲਰ ਜਿਹੜੇ ਕੰਮ ਨਹੀਂ ਕਰਨ ਦਿੰਦੇ ਹੈਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੌਂਸਲਰ ਸਾਹਿਬ, ਤੁਸੀਂ ਕੰਮ ਤੋਂ ਰੋਕਦੇ ਹੋ ਜੀ ਬੀਬੀ ਜੀ ਨੂੰ?
ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ ਬੈਠੇ।
ਪ੍ਰਧਾਨ ਜੀ ਬੈਠੇ, ਪ੍ਰਧਾਨ ਜੀ ਦਿਓ ਜਵਾਬ, ਦੱਸੋ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਦੇਖੋ, ਜੋ ਸਾਨੂੰ ਜਿੱਦਾਂ ਦਾ ਵੀ ਮੈਸੇਜ ਆਉਂਦਾ ਹੈ ਜਾਂ ਜੋ ਵੀ ਕੋਈ ਹੈ, ਅਸੀਂ ਪੂਰਨ ਤੌਰ ਤੇ ਸਾਥ ਦਿੰਦੇ ਹਾਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਇੱਕ ਗ੍ਰਾਂਟ ਆਈ ਕੋਈ ਸਰਕਾਰ ਵੱਲੋਂ? ਤੁਹਾਨੂੰ ਕੋਈ ਆਈ ਜੀ?
ਸਰਕਾਰ ਕੋਲੋਂ ਗ੍ਰਾਂਟ ਜਿਹੜੀ ਹੈ ਉਹ ਥੋੜੀ ਜਾਰੀ ਹੋਈ ਹੈ, ਥੋੜੀ ਹੋਣ ਵਾਲੀ ਰਹਿੰਦੀ ਹੈ। ਉਹ ਦੇਖੋ, ਹੁਣ ਚੋਣ ਜਾਬਤੇ ਕਰਕੇ ਬੰਦ ਹੈ, ਉਸ ਤੋਂ ਬਾਅਦ ਦੇਖਦੇ ਹਾਂ।
5 ਕਰੋੜ ਦਾ ਡਾਕਟਰ ਸਾਹਿਬ ਦੱਸਿਆ ਹੋਇਆ।
5 ਕਰੋੜ ਤੁਹਾਨੂੰ ਗ੍ਰਾਂਟ ਆਈ ਕਿ ਨਹੀਂ ਆਈ ਜੀ ਕੋਈ?
ਇਹ 5 ਕਰੋੜ ਚ ਥੋੜੇ ਪੈਸੇ ਆਏ ਆ।
ਕਿੰਨੇ ਕੁ ਆਏ ਹੋਣਗੇ?
ਇਹ ਤਾਂ ਦੇਖਣਾ ਪਊਗਾ ਜੀ, ਮੂੰਹ ਜ਼ਬਾਨੀ।
ਅੰਦਾਜ਼ਨ?
ਅੰਦਾਜ਼ਨ ਆਲਮੋਸਟ ਕੋਈ 1.5 ਕਰੋੜ ਰੁਪਈਆ।
ਆਏ ਤਾਂ ਹੈ ਨਾ।
ਸਰ, ਐਡੇ ਵੱਡੇ ਸ਼ਹਿਰ ਦੇ ਲਈ ਜੇ ਆਪਾਂ 2.5 ਸਾਲਾਂ ਦੇ ਵਿੱਚ 1.5 ਕਰੋੜ ਰੁਪਈਆ ਦੇ ਦਾਂਗੇ ਤੇ ਇੱਕ ਮਹੀਨੇ ਦਾ ਜੇ ਆਪਾਂ ਗੱਲ ਕਰੀਏ ਤਾਂ 4 ਲੱਖ ਰੁਪਈਆ ਨਹੀਂ ਬਣਦਾ। 4 ਲੱਖ ਰੁਪਏ ਦੇ ਵਿੱਚ ਟਰਾਲੀਆਂ ਨਹੀਂ ਰਿਪੇਅਰ ਕਰਾ ਸਕਦੇ ਤੁਸੀਂ ਕਾਰਪੋਰੇਸ਼ਨ ਦੀਆਂ। ਆਪਾਂ ਡਿਵੈਲਪਮੈਂਟ ਦੇ ਫੰਡ ਦੀ ਗੱਲ ਕਰਦੇ ਹਾਂ। ਜੇ ਅਸੀਂ ਦਿੱਤੀ ਸੀ ਤਾਂ ਇੱਕ ਕਿਸ਼ਤ ਕਰੋੜ ਰੁਪਏ ਦੀ ਇੱਕੋ ਦਿਨ ਦਿੱਤੀ ਸੀ।
ਡਾਕਟਰ ਸਾਹਿਬ, ਡਿਵੈਲਪਮੈਂਟ ਕਿੱਥੋਂ ਹੋਣੀ? ਨਗਰ ਕੌਂਸਲ ਦਾ ਬਜਟ ਪਾਸ ਨਹੀਂ ਹੁੰਦਾ ਤੇ ਡਿਵੈਲਪਮੈਂਟ ਕਿੱਦਾਂ ਹੋ ਜੂਗੀ?
ਸਰ, ਮੈਂ ਪਹਿਲੀ ਵਾਰੀ ਮੈਂ ਤੁਹਾਨੂੰ ਸਰ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਪਹਿਲੀ ਵਾਰੀ ਆਪਣੇ ਸਿਆਸੀ ਕੈਰੀਅਰ ਦੇ ਵਿੱਚ ਦੇਖਿਆ ਕਿ ਸਾਡੇ ਇਸ ਐਮਐਲਏ ਸਾਹਿਬ ਨੇ ਜਿਹੜਾ ਬਜਟ ਸੀ ਉਹ ਵੀ ਕੁਝ ਸਮੇਂ ਲਈ ਰੋਕੀ ਰੱਖਿਆ।
ਕੌਂਸਲ ਪ੍ਰਧਾਨ ਜੀ ਬੈਠੇ।
ਜਿਹੜਾ ਬਜਟ ਹੈ ਜੇ ਉਹ ਪਾਸ ਨਹੀਂ ਹੋਊਗਾ ਤੇ ਕਿੱਦਾਂ ਲੋਕਾਂ ਦੀਆਂ ਘਰ ਤੇ ਔਰ ਚੁੱਲ੍ਹੇ ਔਰ ਕਿੱਦਾਂ ਉਹਨਾਂ ਦਾ ਕੰਮ ਚੱਲੂਗਾ? ਜਿਹੜੇ ਸਰਕਾਰੀ EMPLOYEE ਸੀ ਉਹਨਾਂ ਨੂੰ ਜਿਹੜੀਆਂ ਲੈਟਰਸ ਅਸੀਂ ਦੇ ਗਏ ਆ, ਜਿਹੜੇ ਜਾਣ ਲੱਗਿਆ ਜਾਂ ਅਸੀਂ ਕੋਆਪਰੇਟਿਵ ਸੁਸਾਇਟੀਆਂ ਦਾ ਜਿਹੜਾ ਕਰਜ਼ਾ ਮਾਫ ਕਰ ਗਏ ਉਹ ਕਰ ਗਏ ਆ। ਉਹਦੇ ਬਾਅਦ ਜੇ ਇੱਕ ਵੀ ਇਹਨਾਂ ਨੇ ਕੋਈ ਨਿਯੁਕਤੀ ਦਿੱਤੀ ਹੋਵੇ ਕਿਸੇ ਨੂੰ, ਇਹ ਫਿਰ ਗੱਲ ਕਰਨ ਦੇ ਹੱਕਦਾਰ।
ਪ੍ਰਧਾਨ ਜੀ, ਕੀ ਆਬਜੈਕਸ਼ਨ ਸੀ ਉਹ 'ਚ? ਬਜਟ ਜਿਹੜਾ ਮੇਰੇ ਖਿਆਲ 10 ਕੁ ਮਹੀਨੇ ਪਾਸ ਨਹੀਂ ਹੋਇਆ ਜਿਹੜਾ ਪਿਛਲਾ ਸੀਗਾ।
ਉਹਦੀ ਕੋਈ ਸ਼ਿਕਾਇਤ ਹੀ ਹੋਈ ਸੀਗੀ ਜੀ, ਹਾਂ, ਉਹਦੇ ਕਰਕੇ ਉਹ ਤਕਰੀਬਨ 10 ਮਹੀਨੇ ਰੁਕਿਆ।
ਸ਼ਿਕਾਇਤ ਕਿਹਦੇ ਵੱਲੋਂ ਹੋਈ ਸੀ, ਕੁਝ ਪਤਾ?
ਹਾਂਜੀ, ਦੇਖ ਕੇ ਦੱਸਾਂਗੇ ਜੀ, ਹੁਣ ਇਸ ਵੇਲੇ ਮੂੰਹ ਜ਼ਬਾਨੀ ਤਾਂ ਨਹੀਂ ਮੈਂ ਲੈ ਕੇ ਆਇਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਜ਼ਰੂਰ ਕਾਗਜ਼ ਲੈ ਕੇ ਆਉਂਦਾ।
ਸ਼ਿਕਾਇਤ ਕਿਹਦੇ ਵੱਲੋਂ ਹੋਈ ਸੀ?
ਨੈਕਸਟ ਵਾਰੀ ਤੁਹਾਨੂੰ
ਡਾਕਟਰ ਸਾਹਿਬ, ਬਦਲਾਅ ਦੇ ਰੂਪ ਵਿੱਚ ਸੂਬਾ ਪੰਜਾਬ ਦੀ ਜਨਤਾ ਨੇ ਜਿਹੜਾ ਚਿਹਰਾ ਚੁਣਿਆ, ਤੁਹਾਨੂੰ ਕੀ ਲੱਗਦਾ ਆਪਣਾ ਉਹ ਜਿਹੜਾ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ?
ਸਰ, ਮੈਂ ਤੁਹਾਨੂੰ ਆਹ ਸਾਰੀਆਂ ਗੱਲਾਂ ਦੱਸੀਆਂ ਕਿ ਨਸ਼ਾ, ਰੇਤਾ ਔਰ ਬੇਰੁਜ਼ਗਾਰੀ, ਇਹ ਆਪਾਂ ਤਿੰਨ ਗੱਲਾਂ ਕੀਤੀਆਂ ਸੀ ਔਰ ਤਿੰਨਾਂ ਦਾ ਆਪਾਂ ਸਵਾਲ ਮੈਡਮ ਨੂੰ ਕੀਤਾ ਕਿ ਰੇਤਾ ਦਾ ਰੇਟ ਕਾਂਗਰਸ ਦੇ ਰਾਜ ਵੇਲੇ ਦੇਖ ਲੈਣ, ਇੱਥੇ ਨਕੋਦਰ ਦੀ ਕਿਸੇ ਦੁਕਾਨ ਤੇ ਟਰਾਲੀ ਦਾ ਭਾਅ ਪੁੱਛ ਲੈਣ ਤੇ ਅੱਜ ਪੁੱਛ ਲੈਣ। ਉਹਦੇ ਬਾਅਦ ਨਸ਼ੇ ਹੈ, ਜਿੱਥੇ ਕਿਤੇ ਨਸ਼ਿਆਂ ਦੇ ਸੈਂਟਰ ਹੈ ਜਾਂ ਨਸ਼ਿਆਂ ਦਾ ਕੋਈ ਇਲਾਜ ਕਰਦਾ ਉਹ ਚੈੱਕ ਕਰ ਲੈਣ। ਜੇ ਇਹਨਾਂ ਨੇ ਡਾਕਟਰਾਂ ਦੀ ਔਰ ਇਲਾਜ ਦੀ ਗੱਲ ਕੀਤੀ ਸੀ, ਨਕੋਦਰ ਸਿਵਲ ਹਸਪਤਾਲ 'ਚ ਤੁਸੀਂ ਜਾ ਕੇ ਦੇਖ ਲਓ, ਬਿਲਡਿੰਗ ਜਿਹੜੀ ਹੈ ਉਹਦਾ ਉਦਘਾਟਨ ਕਰ ਗਿਆ, ਜਿਹਦਾ ਕਿ ਫੰਡ ਬਹੁਤ ਸਾਰਾ ਸੈਂਟਰ ਗੌਰਮੈਂਟ ਤੋਂ ਆਇਆ ਸੀ। ਕਿੰਨੇ ਉੱਥੇ EMPLOYEE ਹੋਏ, ਕੀ ਹੋਇਆ, ਇਹ ਤਾਂ ਇਹੀ ਦੱਸ ਸਕਦੇ ਆ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਇਸ ਵੇਲੇ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੈ ਔਰ ਨਿਰਾਸ਼ ਹੈ, ਔਰ ਉਹਨਾਂ ਨੇ ਜਿਹੜਾ ਆਹ ਹੁਣ ਪਰਨੇ ਔਰ ਜਿਹੜੀ ਪਰਚਿਆਂ ਦੀ ਰਾਜਨੀਤੀ ਹੈ ਸਿਰਫ ਡਰ ਦੇ ਤਹਿਤ ਜਿਹੜੀ ਹੈ ਹੋ ਰਹੀ ਹੈ।
ਇਸ ਦਾ ਸਰ ਸਾਰੀਆਂ ਸਰਕਾਰਾਂ ਦਾ ਟਾਈਮ ਹੁੰਦੀ ਰਹੀ ਹੈ।
ਸਰ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਤੁਹਾਨੂੰ ਇਹ ਐਵੀਡੈਂਸ ਦੇ ਰਿਹਾ, ਤੁਸੀਂ ਪਿਛਲੀ ਕੋਈ ਗੱਲ ਕਰ ਲਓ, ਸਾਡੀ ਸਰਕਾਰ ਰਹੀ ਹੈ, 2022 ਚ ਅਸੀਂ ਇਲੈਕਸ਼ਨ ਲੜੀ ਹੈ, ਤੁਸੀਂ ਇੱਕ ਵੀ ਦੱਸ ਦਿਓ ਕਿਹੜਾ ਅਸੀਂ ਪਰਚਾ ਕਰਾਤਾ ਸਰਕਾਰ ਤੇ।
ਸਰ, ਤੁਸੀਂ ਮਾਈਨਿੰਗ ਪਾਲਿਸੀ ਦੀ ਗੱਲ ਕੀਤੀ ਹੈ, ਚੰਨੀ ਦੇ ਵੇਲੇ ਵੀ ਸਰ ਉਹੀ ਸੀ ਮਾਈਨਿੰਗ ਪਾਲਿਸੀ ਦਾ।
ਹਾਂਜੀ
ਸਰ, ਤੁਹਾਡੇ ਤੋਂ ਵੀ ਕੋਈ ਚੱਜ ਦੀ ਨਹੀਂ ਬਣੇਗੀ। ਅੱਜ ਵੀ ਲੋਕਾਂ ਦੇ ਉਹ ਹਾਲਾਤ ਹੈ ਤੇ ਪਹਿਲਾਂ ਵੀ ਸਰ ਉਹੀ ਸੀਗੀ।
ਸਰ, ਮੈਂ ਇਹ ਕਹਿ ਰਿਹਾ ਕਿ ਤੁਸੀਂ ਦੋਨੋਂ ਸਮਿਆਂ ਦੀ
ਨਹੀਂ ਸਰ, ਤੁਸੀਂ ਵੀ ਸੱਤਾ ਦੇ ਵਿੱਚ ਰਹੇ ਹੋ, ਤੁਸੀਂ ਮਾਈਨਿੰਗ ਪਾਲਿਸੀ ਕੀ ਬਣਾਈ ਸੀ?
ਸਰ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜਿਹੜੀ ਮਾਈਨਿੰਗ ਤੁਸੀਂ ਆਪਾਂ ਮਾਈਨਿੰਗ ਪਾਲਿਸੀ ਔਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੈਂ ਕਹਿੰਦਾ ਇੱਥੇ ਦੁਕਾਨ ਤੇ ਚਲੇ ਜਾਓ, ਰੇਤਾ ਦੀ ਟਰਾਲੀ ਦਾ ਰੇਟ ਉਦੋਂ ਦਾ ਪਹਿਲਾਂ ਫੇਰ ਮੇਰੀ ਬ੍ਰਦਰ ਮੇਰੀ ਗੱਲ ਸਮਝ, ਆਪਾਂ ਪਾਲਿਸੀ ਦਾ ਮੈਟਰ ਕਰਕੇ ਆਪਾਂ ਸਾਰੇ, ਮੈਂ ਕਹਿੰਦਾ ਆਪਾਂ ਨਕੋਦਰ ਸ਼ਹਿਰ ਦੀ ਅੱਜ ਗੱਲ ਕਰਨ ਲਈ ਬੈਠੇ ਆ,
ਸਰ, ਮਾਈਨਿੰਗ ਪਾਲਿਸੀ ਬਣੂਗੀ ਤੇ ਤਾਂ ਹੀ ਦੁਕਾਨਾਂ ਤੱਕ ਸੀ ਉਹ ਪਹੁੰਚ ਹੋਊਗੀ। ਹਾਂਜੀ।
ਇਹ ਤਾਂ ਹਾਈ ਲੈਵਲ ਦਾ।
ਤੁਸੀਂ 2022 ਦਾ ਔਰ 2024 ਦਾ ਅੱਜ ਟਰਾਲੀ ਦੇ ਰੇਟ ਦਾ ਰੇਟ ਪਤਾ ਕਰ ਲਓ।
ਨਹੀਂ ਸਰ, ਮੈਂ ਗੱਲ ਕਰ ਰਿਹਾ, ਦੇਖੋ ਜੀ, ਜੋ ਠੇਕੇਦਾਰੀ ਸਿਸਟਮ ਸੀ ਸਰ ਜੋ।
ਸਰ, ਫੇਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਅੱਜ ਪਹਿਲਾਂ ਮੇਰੀ ਗੱਲ ਫੇਰ ਮੇਰੀ ਬ੍ਰਦਰ ਫੋਲੋ ਕਰੋ।
ਹਾਂਜੀ।
ਇਹ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਇਹ ਅੱਜ ਆਪਾਂ ਨਕੋਦਰ ਹਲਕੇ ਦੀ ਗੱਲ ਕਰ ਰਹੇ ਹਾਂ। ਮੈਂ ਤਾਂ ਥੱਲਿਓਂ ਰੇਟ ਪੁੱਛ ਕੇ ਆਇਆ, ਤੁਸੀਂ ਉੱਥੋਂ ਪੁੱਛ ਲਓ ਕਿ 2022 ਚ ਭਾਈ ਤੂੰ ਕਿੰਨੇ ਦੀ ਵੇਚਦਾ ਸੀ, ਅੱਜ ਕਿੰਨੇ ਦੀ ਵੇਚਦਾ।
ਹਾਂਜੀ। ਸਰ, ਮੈਂ ਸਰ ਉਸੇ ਪਾਸੇ ਤੋਂ ਮੈਂ ਜਾ ਰਿਹਾ ਵਾਂ।
ਦੇਖੋ ਸਰ, ਕਿ ਜਦੋਂ ਤੁਸੀਂ 2022 ਦੀ ਗੱਲ ਕੀਤੀ, ਉਦੋਂ ਵੀ ਠੇਕੇਦਾਰ ਸਿਸਟਮ ਉਹੀ ਸੀ। ਹੁਣ ਕੁਝ ਭਗਵੰਤ ਮਾਨ ਵੱਲੋਂ ਜੋ ਕਿਹੜੀਆਂ ਖੱਡਾਂ ਅਨਾਉਂਸ ਕੀਤੀਆਂ ਸੀ, ਉਹ ਤੋਂ ਹੁਣ ਵੀ ਉਹੀ ਰੇਟ ਮਿਲ ਰਿਹਾ। ਜਦੋਂ ਤੁਹਾਡੀ ਸਰਕਾਰ ਸੀ, ਉਦੋਂ ਵੀ ਉਹੀ ਰੇਟ ਸੀਗੇ। ਦੁਕਾਨ ਤੇ ਆ ਗਿਆ ਤਾਂ ਹੋਰ ਵੀ ਜ਼ਿਆਦਾ ਹੋਊਗਾ ਨਾ।
ਸਰ, ਤੁਸੀਂ ਫੇਰ ਮੇਰੀ ਇੱਕ ਗੱਲ ਵੀ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਕਹਿੰਦਾ ਐਂਡ ਯੂਜ਼ਰ, ਐਂਡ ਯੂਜ਼ਰ, ਮੇਰੇ ਘਰੇ ਰੇਤਾ ਦੀ ਟਰਾਲੀ ਲੱਗਣੀ ਹੈ।
ਹਾਂਜੀ।
ਮੈਂ ਆਪਣੇ ਇੱਥੇ ਕਿਸੇ ਦੁਕਾਨਦਾਰ ਤੋਂ ਲੈਣੀ ਹੈ।
ਹਾਂਜੀ।
ਮੈਂ ਇਹ ਕਹਿ ਰਿਹਾ ਕਿ ਕਿੰਨੀ ਆਸ ਦੇ ਨਾਲ ਭਗਵੰਤ ਮਾਨ ਜੀ ਨੇ ਕਿਹਾ ਸੀ ਜਦੋਂ ਜੀ ਕਰੂਗਾ ਜਾ ਕੇ ਰੇਤਾ ਭਰ ਲਿਆਇਆ ਕਰੋ, ਤੇ ਅੱਜ ਆਪਾਂ ਉਹ ਅੱਜ ਕੀ ਭਾਅ ਲੈ ਰਹੇ ਹਾਂ? ਤੁਸੀਂ ਮੈਨੂੰ ਇਹ ਗੱਲ, ਮੈਂ ਲਾਰੇ ਦੀ ਗੱਲ ਕਰ ਰਿਹਾ।
ਹਾਂਜੀ।
ਜਿਹੜੀ ਪਾਲਿਸੀ ਮੈਟਰ ਹੈਗਾ, ਇਹ ਜਿਹੜਾ ਵੱਡਾ ਪਲੇਟਫਾਰਮ ਕੋਈ ਜਿਹੜਾ ਸਰਕਾਰ ਦੇ ਲੈਵਲ ਤੇ ਹੋਊਗਾ, ਉਹਦੀ ਤਿਆਰੀ ਕਰਕੇ।
ਜੇ ਨਹੀਂ ਬਣਾਏ ਤੇ ਲੋਕਾਂ ਨੇ ਘਰ ਹੀ ਬਿਠਾਤੇ, ਬਣਾਏ ਤਾਂ ਹੀ ਆ ਉਹ, ਸਿੱਧੀ ਗੱਲ ਹੈ, ਸਪਸ਼ਟ ਦੱਸ ਦਿੰਦਾ।
ਮੇਨ ਗੱਲ ਕਰੀਏ ਨਜਾਇਜ਼ ਪਰਚੇ ਲਈ ਤੁਸੀਂ ਕੀ ਕਰ ਰਹੇ? ਕਿ ਕੱਲ੍ਹ ਨੂੰ ਪਰਚੇ ਐਸਐਸਪੀ ਸਾਹਿਬ ਨੂੰ ਲੈ ਰਹੇ ਕਿ ਧਰਨਾ ਦੇ ਰਹੇ ਹੋ?
ਕੱਲ੍ਹ ਅਸੀਂ ਐਸਐਸਪੀ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ, ਸਵੇਰੇ ਪਹਿਲਾਂ ਉਹਨਾਂ ਨੂੰ ਮੈਂ ਮਿਲੂੰਗਾ। ਜੇ ਉਹ ਮੈਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਅਸੀਂ ਉੱਥੇ ਧਰਨਾ ਵੀ ਦੇਵਾਂਗੇ।
ਉਹਨਾਂ ਦੇ ਘਰ ਦੇ ਆਏ ਜੀ।
ਧਰਨਾ ਉੱਥੇ ਐਸਐਸਪੀ ਆਫਿਸ ਦਿੱਤਾ ਜਾਏਗਾ?
ਸਰ, ਉਹ ਜਿਹੜਾ ਮੁੰਡਾ ਹੈ, ਉਹਦੇ ਤੇ ਨਾਨ ਬੇਲੇਬਲ ਵਿਚਾਰੇ ਤੇ ਵਾਰੰਟ ਹੋਏ ਹੋਏ ਆ। ਆਹ ਸਾਡੀ ਭੈਣ ਬੈਠੀ ਹੈ ਜਿਹਦੇ ਨਾਲ ਉਹ ਉਦਣ ਸ਼ਾਮਲ ਹੋਇਆ ਸੀਗਾ। ਇਹਨੇ ਮੈਨੂੰ ਇਹ ਸਾਰੀ ਗੱਲ ਦੱਸੀ ਹੈ। ਮੇਰੇ ਕੋਲ ਇਹ ਪਰੇਸ਼ਾਨੀ ਦੀ ਹਾਲਤ ਦੇ ਵਿੱਚ ਆਈ ਹੈ ਕਿ ਅਸੀਂ 15 ਜਣੇ ਸ਼ਾਮਲ ਹੋਏ ਸੀ, ਗਰੀਬ ਘਰਾਂ ਨੂੰ ਅਸੀਂ ਬਿਲੋਂਗ ਕਰਦੇ ਹਾਂ। ਉਹਦੇ ਨਾਲ ਮੈਂ ਨਾ ਤਾਂ ਉਸ ਚੀਜ਼ ਦੀ ਕੋਈ ਕੀਤੀ, ਜੋ ਭੈਣ ਜੀ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਉਹਦੇ ਬਾਅਦ ਐਸਐਚਓ ਸਾਹਿਬ ਨਾਲ ਗੱਲ ਕੀਤੀ, ਮੈਂ ਉੱਥੇ ਜ਼ਿਲ੍ਹੇ ਦੇ ਵਿੱਚ ਗੱਲ ਕੀਤੀ, ਐਸਪੀ ਹੈੱਡਕੁਆਟਰ ਨਾਲ ਗੱਲ ਕੀਤੀ, ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਮੈਨੂੰ ਐਸਐਚਓ ਸਾਹਿਬ ਨੇ ਜਦੋਂ ਪਹਿਲੇ ਦਿਨ ਮੈਂ ਫੋਨ ਕੀਤਾ, ਮੈਨੂੰ ਥਾਣੇ ਤੋਂ ਇਹ ਦੱਸਿਆ ਗਿਆ ਕਿ ਉਹਨਾਂ ਦੇ ਘਰੋਂ ਜੀ 8 ਕੇ 12, ਮੈਨੂੰ ਐਗਜ਼ੈਕਟ ਨਹੀਂ ਯਾਦ, ਬੋਤਲਾਂ ਸ਼ਰਾਬ ਦੀਆਂ ਫੜ ਹੋਈਆਂ ਜੀ, ਜੋ ਫੜ ਹੋਇਆ ਅਸੀਂ ਉਹਦੀ ਐਫਆਈਆਰ ਕਰਨ ਲੱਗੇ। ਪਰ ਇਹਨਾਂ ਨੇ ਜੋ ਮੈਨੂੰ ਅੱਜ ਦੱਸਿਆ, ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਉੱਤੇ ਕੋਈ ਦੇਸੀ ਸ਼ਰਾਬ ਜਿਹੜੀ ਹੈ ਉਹ ਨਾਲ ਪਾਈ ਗਈ। ਉਹਨਾਂ ਦੇ ਕੋਲ ਜੋ ਮੈਨੂੰ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਵੀਡੀਓ ਹੈ। ਸੋ ਅਸੀਂ ਕੱਲ੍ਹ ਇੱਕ ਦਰਖਾਸਤ ਬਣਵਾ ਕੇ, ਕਿਉਂਕਿ ਅੱਜ ਇਸ ਕਰਕੇ ਨਹੀਂ ਗਏ ਕਿਉਂਕਿ ਐਸਐਸਪੀ ਸਾਹਿਬ ਨੇ ਕਹਿਤਾ ਕਿ ਸਾਰੇ ਅਮਲੇ ਦੀ ਡਿਊਟੀ ਸਾਡੀ ਨਾਲ ਲੱਗੀ ਹੋਈ ਹੈ, ਸੋ ਤੁਸੀਂ ਨਾ ਆਇਓ। ਸੋ ਸਵੇਰੇ ਅਸੀਂ ਪਹਿਲਾਂ ਕਾਗਜ਼ ਭਰਨ ਤੋਂ ਪਹਿਲਾਂ ਮੈਂ ਸਵੇਰੇ 9 ਵਜੇ ਦਾ ਟਾਈਮ ਲਿਆ ਹੈ, ਮੈਂ ਉਹਨਾਂ ਨੂੰ ਮਿਲੂੰਗਾ। ਜੇ ਉੱਥੇ ਮੈਨੂੰ ਲੱਗਾ ਕਿ ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਤੇ ਅਸੀਂ ਕਾਗਜ਼ ਭਰਨ ਤੋਂ ਬਾਅਦ ਉੱਥੇ ਧਰਨਾ ਵੀ ਦੇਵਾਂਗੇ।
ਡਾਕਟਰ ਸਾਹਿਬ, ਇਹ ਲੱਗਦਾ ਕਿ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਿਹਾ ਜਾਂ ਹੋਰ ਪਾਰਟੀਆਂ ਸ਼ਾਮਲ ਹੋ ਰਿਹਾ, ਉਹਦੇ ਤੇ ਪਰਚੇ ਕੀਤੇ ਜਾ ਰਹੇ?
ਮੇਰੇ ਨਾਲ ਤਾਂ ਇੱਕ ਹੀ ਐਕਸਪੀਰੀਅੰਸ ਹੈ। ਮੇਰੇ ਨਾਲ ਸ਼ਹਿਰ ਦੇ ਵਿੱਚ ਇਹ ਇੱਕ 15-16 ਜਣੇ ਉਦੋਂ ਜਲੰਧਰ ਦੇ ਵਿੱਚ ਮੈਨੂੰ, ਜੋ ਮੈਂ ਤੁਹਾਨੂੰ ਦੱਸਿਆ, ਪੁਰਸ਼ੋਤਮ ਸੋਢੀ ਜੀ ਦੇ ਥਰੂ ਚੰਨੀ ਸਾਹਿਬ ਨੂੰ ਮਿਲੇ, ਮੈਨੂੰ ਚੰਨੀ ਸਾਹਿਬ ਨੇ ਉੱਥੇ ਬੁਲਾਇਆ। ਮੇਰੇ ਨਾਲ ਤਾਂ ਇਹੀ ਇੰਸੀਡੈਂਸ ਹੋਇਆ ਕਿ ਇਹ ਮੇਰੇ ਨਾਲ ਸ਼ਾਮਲ ਹੋਏ ਆ ਤੇ ਅਗਲੇ ਦਿਨ ਉਹਨਾਂ ਤੇ ਪਰਚਾ ਹੋ ਗਿਆ। ਔਰ ਪਰਚਾ, ਮੈਂ ਕਹਿੰਦਾ ਜੀ, ਮੈਂ ਕੋਈ ਗਲਤ ਕੰਮ ਕੀਤਾ, ਮੈਂ ਜਿੰਨਾ ਕੰਮ ਕੀਤਾ ਮੈਨੂੰ ਉਨੀ ਸਜ਼ਾ ਔਰ ਉਨਾ ਮੇਰੇ ਤੇ ਪਰਚਾ। ਇੱਕ ਗਰੀਬ ਬੰਦੇ ਨੂੰ ਤੁਸੀਂ ਨਾਨ ਬੇਲੇਬਲ ਜਿਹੜਾ ਉਹ ਦੇ ਦੋਗੇ, ਉਹ ਅੱਜ ਕਿੱਦਾਂ ਵਿਚਾਰਾ ਪਰਿਵਾਰ ਬਾਹਰ ਨਿਕਲੂਗਾ? ਸੋ ਮੈਂ ਤਾਂ ਇਹ ਕਹਿ ਰਿਹਾ, ਮੰਨ ਲਓ ਆਪਣੇ ਤੋਂ ਕਦੀ ਚੱਲਦਿਆਂ ਜਾਣੇ ਅਣਜਾਣੇ 'ਚ ਗਲਤੀ ਹੋ ਗਈ, ਜੋ ਗਲਤੀ ਹੈ ਉਹਦੀ ਸਜ਼ਾ ਮੈਨੂੰ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਐਵੇਂ ਹੀ ਫੜ ਕੇ ਕਿਸੇ ਨੂੰ ਦਬਾਅ ਪਾਉਣ ਲਈ ਇਹ ਕੰਮ ਕਰੀਏ। Thank you ਜੀ।